ਕੱਲ ਹੋਏ Triple ਮਰਡਰ ਦੇ ਵਿੱਚ ਲਗਾਤਾਰ police ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਵੀ police ਦੇ ਆਲਾ ਅਧਿਕਾਰੀ ਜਿਹੜੇ ਆ ਮੌਕੇ ਤੇ ਪਹੁੰਚੇ ਆ, ਲਗਾਤਾਰ ਉਸ ਸਪੋਟ ਦਾ ਜਿਹੜਾ ਉਹ ਜਾਇਜ਼ਾ ਲੈ ਰਹੇ ਨੇ ਜਿੱਥੇ ਇਹ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ 11 ਲੋਕਾਂ ਦੇ ਭਾਵੇਂ police ਵੱਲੋਂ ਜਿਹੜਾ ਮਾਮਲਾ ਦਰਜ ਕੀਤਾ ਗਿਆ, ਜਿਹਦੇ ਵਿੱਚ 8 ਜਿਹੜੇ ਹੈਗੇ ਆ ਲੋਕ ਉਹ ਬਾਈ ਨੇਮ ਕੀਤੇ ਗਏ ਨੇ, ਜਦ ਕਿ 3 ਅਣਪਛਾਤੇ ਜਿਹੜੇ ਆ ਉਹਦੇ ਵਿੱਚ ਦਰਜ ਕੀਤੇ ਗਏ ਨੇ ਤੇ police ਹੁਣ ਉਹਨਾਂ ਦੀ ਗ੍ਰਿਫਤਾਰੀ ਵਾਸਤੇ ਲਗਾਤਾਰ ਟੀਮਾਂ ਬਣਾ ਕੇ ਛਾਪੇਮਾਰੀ ਕਰਦੀ ਪਈ ਆ। ਲੇਕਿਨ ਹਜੇ ਭਾਵੇਂ ਗ੍ਰਿਫਤਾਰੀ ਕਰਨ ਦੇ ਵਿੱਚ ਕੋਈ ਸਫਲਤਾ police ਨੂੰ ਨਹੀਂ ਮਿਲੀ ਤੇ ਨਾ ਹੀ ਇਹ ਕੈਮਰੇ ਸਾਹਮਣੇ ਕੋਈ ਪੂਰੀ ਤਰ੍ਹਾਂ ਬੋਲਣ ਨੂੰ ਤਿਆਰ ਨਜ਼ਰ ਆ ਰਹੀ ਹੈ, ਕਿਉਂਕਿ police ਜਿਹੜੀ ਹੈ ਇਸ case ਤੋਂ ਜਿਹੜੀ ਆ ਪਿੱਛਾ ਛੁਡਾਉਂਦੀ ਦਿਖਾਈ ਦੇ ਰਹੀ ਆ, ਕਿਉਂਕਿ ਲਗਾਤਾਰ police ਤੇ ਜਿਹੜਾ ਪ੍ਰੈਸ਼ਰ ਆ ਉਹ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਵੀ ਕਿਸ ਤਰ੍ਹਾਂ ਜਿਹੜਾ ਇਹ ਮਰਡਰ ਹੋਇਆ, ਕਿਸ ਤਰ੍ਹਾਂ ਤਿੰਨ ਲੋਕਾਂ ਨੇ ਕਾਰ ਸਵਾਰਾਂ ਤੇ ਫਾਇਰਿੰਗ ਕੀਤੀ ਤੇ ਤਾਬੜਤੋੜ ਗੋਲੀਆਂ ਦੇ ਦੌਰਾਨ ਦੇ ਵਿੱਚ ਤਿੰਨ ਲੋਕਾਂ ਦੀ ਜਿਹੜੀ ਮੌਤ ਹੋ ਗਈ ਆ। ਉਸ ਤੋਂ ਬਾਅਦ ਜਿਹੜੀ ਆ police ਦੇ ਵੀ ਹੱਥਾਂ ਪੈਰਾਂ ਦੀ ਪੈ ਗਈ ਤੇ ਲਗਾਤਾਰ ਜਿਹੜੀਆਂ ਕੋਸ਼ਿਸ਼ਾਂ ਹੁਣ ਕਰਦੀਆਂ ਪਈਆਂ, ਕਿਉਂਕਿ ਲੋਕਾਂ ਦਾ ਗੁੱਸਾ police ਪ੍ਰਸ਼ਾਸਨ ਦੇ ਖਿਲਾਫ ਕਾਫੀ ਦੇਖਣ ਨੂੰ ਮਿਲਦਾ ਪਿਆ, ਕਿਉਂਕਿ ਲੋਕਾਂ ਦਾ ਕਹਿਣਾ ਵੀ ਜਿਹੜੀ ਕਾਨੂੰਨ ਵਿਵਸਥਾ ਹੈਗੀ ਆ ਉਹ ਬਿਲਕੁਲ ਜਿਹੜੀ ਆ ਡਾਵਾਂਡੋਲ ਹੋ ਗਈ ਆ, ਜਿਸ ਕਰਕੇ ਜਿਹੜੀ ਆਏ ਦਿਨ ਫਾਇਰਿੰਗ ਹੁੰਦੀ ਆ ਤੇ ਹਾਲਾਤ ਜਿਹੜੇ ਇਹੋ ਜਿਹੇ ਬਣੇ ਹੋਏ ਨੇ। Police ਨੇ ਭਾਵੇਂ ਮਾਮਲਾ ਜ਼ਰੂਰ ਦਰਜ ਕੀਤਾ, ਲੇਕਿਨ ਹਜੇ ਤੱਕ ਗ੍ਰਿਫਤਾਰੀ ਕਿਉਂ ਨਹੀਂ ਹੋਈ, ਇਹ ਸਵਾਲ ਵੀ ਜਿਹੜੇ ਆਮ ਲੋਕ ਪੁੱਛਦੇ ਦਿਖਾਈ ਦੇ ਰਹੇ ਆ। ਤੇ ਇੱਕ ਵੱਡੀ ਗੱਲ ਇਹ ਵੀ ਸਾਹਮਣੇ ਆ ਰਹੀ ਆ ਵੀ ਜਿਹੜੇ ਮ੍ਰਿਤਕਾਂ ਦਾ ਜਿਹੜਾ ਪੋਸਟਮਾਰਟਮ ਹੈ ਉਹ ਜੇ ਸੂਤਰਾਂ ਦੀ ਮੰਨੀਏ ਤਾਂ ਫਰੀਦਕੋਟ ਵਿੱਚ ਜਿਹੜਾ ਉਹ ਕਰਵਾਇਆ ਜਾਏਗਾ, ਤਾਂ ਜੋ ਇੱਥੋਂ ਜਿਹੜੀ ਕਾਨੂੰਨ ਵਿਵਸਥਾ ਨਾ ਵਿਗੜੇ। ਇਸ ਕਰਕੇ ਜਿਹੜਾ ਮੈਡੀਕਲ ਕਾਲਜ ਵਿੱਚ ਇਹ ਜਿਹੜਾ ਇਹਨਾਂ ਮ੍ਰਿਤਕਾਂ ਦਾ ਜਿਹੜਾ ਪੋਸਟਮਾਰਟਮ ਕਰਾਉਣ ਦੀ ਜਿਹੜੀ ਖਬਰ ਹੈ ਉਹ ਸਾਹਮਣੇ ਆ ਰਹੀ ਆ। ਕੁਝ ਦੇਰ ਬਾਅਦ ਹੀ ਜਿਹੜੀ ਇੱਥੋਂ ਮ੍ਰਿਤਕਾਂ ਦੀਆਂ ਜਿਹੜੀਆਂ ਦੇਹਾਂ ਉਹ ਫਰੀਦਕੋਟ ਵਿੱਚ ਮੈਡੀਕਲ ਕਾਲਜ ਵਿੱਚ ਸ਼ਿਫਟ ਕਰ ਦਿੱਤੀਆਂ ਜਾਣਗੀਆਂ ਤੇ ਉਸ ਤੋਂ ਬਾਅਦ ਦੇਖੋ ਵੀ police ਕਿਸ ਤਰ੍ਹਾਂ ਦੀ ਹਰਕਤ ਵਿੱਚ ਆਉਂਦੀ ਹੈ ਤੇ ਕਿੰਨੀ ਜਲਦੀ ਇਸ case ਨੂੰ ਸੋਲਵ ਕਰਦੀ ਹੈ ਤੇ ਉਹ ਲੋਕਾਂ ਤੱਕ ਪਹੁੰਚ ਕਰਦੀ ਹੈ, ਤਾਂ ਜੋ ਪੀੜਤਾਂ ਨੂੰ ਇਨਸਾਫ ਜਿਹੜਾ ਉਹ ਮਿਲ ਸਕੇ।
ਹੁਣ ਹਾਂਜੀ, ਉਹ ਤਿੰਨ ਬੋਡੀਆਂ ਆਈਆਂ ਹੋਈਆਂ ਤੇ ਹੁਣੇ ਹੀ police ਵਾਲੇ ਉਹਨਾਂ ਦਾ ਕਾਗਜ਼ ਲੈ ਕੇ ਆਏ ਆ ਤੇ ਉਹਨਾਂ ਨੂੰ ਮਾਰਕ ਕਰ ਦਿੱਤਾ ਜਿਹੜੇ ਡਾਕਟਰ ਸਾਹਿਬ ਡਿਊਟੀ ਤੇ ਹੈਗੇ ਆ।
ਸਰ, ਇੱਥੇ ਹੋਏਗਾ ਪੁਲਿਸ?
ਨਹੀਂ ਜੀ, ਇੱਥੇ ਨਹੀਂ ਹੋ ਪਾਊਗਾ। ਇਹ ਮਰਡਰ ਦੇ case ਹੈਗੇ ਆ ਤੇ ਸਰਕਾਰ ਵੱਲੋਂ ਹਿਦਾਇਤਾਂ ਹੈਗੀਆਂ ਕਿ ਫੋਰੈਂਸਿਕ ਸਪੈਸ਼ਲਿਸਟ ਹੋਣਾ ਚਾਹੀਦਾ ਤੇ ਇਸ ਕਰਕੇ ਅਸੀਂ ਇਹਨਾਂ ਨੂੰ ਫਰੀਦਕੋਟ ਰੈਫਰ ਕਰਨ ਲੱਗੇ।
ਕੱਲ ਹੋਏ Triple ਮਰਡਰ ਦੇ ਵਿੱਚ ਹੁਣ ਨਵਾਂ ਮੋੜ ਜਿਹੜਾ ਦਿਖਾਈ ਦੇ ਰਿਹਾ ਵੀ ਹੁਣ police ਵੱਲੋਂ ਭਾਵੇਂ 11 ਬੰਦਿਆਂ ਦੇ ਪਰਚਾ ਦਰਜ ਕਰ ਦਿੱਤਾ, ਜਿਹਦੇ ਵਿੱਚੋਂ 8 ਨਾਮਜ਼ਦ ਕੀਤੇ ਗਏ ਨੇ ਤੇ 3 ਅਣਪਛਾਤੇ ਜਿਹੜੇ ਬੰਦੇ ਕੀਤੇ ਗਏ ਨੇ। ਹੁਣ ਤੁਸੀਂ ਦੇਖ ਸਕਦੇ ਹੋ ਵੀ ਜਿੱਥੇ ਡੈੱਡ ਬੋਡੀਆਂ ਪਈਆਂ ਮੋਰਚਰੀ ਵਿੱਚ, ਉਹਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਵੀ ਇੱਥੋਂ ਮੋਰਚਰੀ ਵਿੱਚ ਵੀ ਹੁਣ ਡਾਕਟਰ ਦਾ ਕਹਿਣਾ ਵੀ ਇੱਥੋਂ ਜਿਹੜੇ ਆ ਵੀ ਤਿੰਨੋਂ ਲਾਸ਼ਾਂ ਜਿਹੜੀਆਂ ਹੈਗੀਆਂ ਉਹ ਇੱਥੋਂ ਰੈਫਰ ਕੀਤੀਆਂ ਜਾਣਗੀਆਂ। ਫਰੀਦਕੋਟ ਵੀ ਰੈਫਰ ਜਿਹੜਾ ਉਹ ਕੀਤਾ ਗਿਆ ਤਾਂ ਕਿ ਫਰੀਦਕੋਟ ਜਾ ਕੇ ਹੀ ਇਹਦਾ ਪੋਸਟਮਾਰਟਮ ਹੋਵੇਗਾ। ਵੀ police ਵੱਲੋਂ ਲਗਾਤਾਰ ਵੀ ਆਪਣੀ ਜਿਹੜੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਤਾਂ ਕਿ ਦੋਸ਼ੀਆਂ ਨੂੰ ਜਿਹੜਾ ਫੜਿਆ ਜਾਵੇ, ਲੇਕਿਨ ਉਸ ਦੇ ਨਾਲ ਨਾਲ ਹੀ ਜਿਹੜੇ ਮ੍ਰਿਤਕ ਹੈਗੇ ਉਹਨਾਂ ਦੀ ਜਿਹੜੀ ਕਾਰਵਾਈ ਵੀ ਜਿਹੜੀ ਵੀ ਨਾਲ ਕੀਤੀ ਜਾਵੇ, ਵੀ ਉਹਨਾਂ ਪੋਸਟਮਾਰਟਮ ਕਰਾ ਕੇ ਤੇ ਲਾਸ਼ਾਂ ਜਿਹੜੀਆਂ ਪਰਿਵਾਰ ਨੂੰ ਜਿਹੜੀਆਂ ਸੌਂਪੀਆਂ ਜਾਣ। ਤੁਸੀਂ ਦੇਖਦੇ ਹੋ ਵੀ ਸਖਤ police ਦਾ ਪਹਿਰਾ ਜਿਹੜਾ ਇੱਥੇ ਲੱਗਿਆ ਹੋਇਆ ਵੀ ਕੋਈ ਵੱਡੀ ਤਾਦਾਦ ਦੇ ਵਿੱਚ ਇੱਥੇ ਵੀ police ਖੜੀ ਦਿਖਾਈ ਦੇ ਰਹੀ ਹੈ। police ਜਿੱਥੇ ਸਪੋਰਟ ਹੋਇਆ ਸੀਗਾ, ਜਿੱਥੇ ਵਾਰਦਾਤ ਹੋਈ ਸੀ, ਉੱਥੇ ਵੀ ਵੱਡੀ ਤਾਦਾਦ ਵਿੱਚ ਆਲਾ ਅਧਿਕਾਰੀ ਜਿਹੜੇ ਉੱਥੇ ਪਹੁੰਚੇ ਸੀਗੇ। ਇਹ ਤੁਸੀਂ ਸਮਝ ਸਕਦੇ ਹੋ ਵੀ ਕਿਸ ਤਰ੍ਹਾਂ ਦਾ ਗੰਭੀਰ ਜਿਹੜਾ ਮਾਮਲਾ ਉਹ ਬਣਿਆ ਹੋਇਆ ਵੀ ਲਗਾਤਾਰ ਪਰਿਵਾਰ ਵੱਲੋਂ ਵੀ police ਤੇ ਵੀ ਇਹ ਗੱਲਾਂ ਕੀਤੀਆਂ ਜਾ ਰਹੀਆਂ ਨੇ ਵੀ ਜਿਹੜੇ ਦੋਸ਼ੀਆਂ ਨੂੰ ਜਲਦ ਤੋਂ ਜਲਦੀ ਫੜਿਆ ਜਾਵੇ। ਉਹ ਪਰਚਾ ਜ਼ਰੂਰ ਦਰਜ ਹੋ ਗਿਆ, ਲੇਕਿਨ ਉਹ ਪੂਰੀ ਤਰ੍ਹਾਂ ਕਾਰਵਾਈ ਨਹੀਂ ਹੋਈ। ਜਿੰਨਾ ਚਿਰ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲਦੀ, ਪਰਿਵਾਰ ਦੇ ਵਿੱਚ ਓਨੀ ਦੇਰ ਰਾਹਤ ਜਿਹੜੀ ਆ ਉਹ ਥੋੜ੍ਹੀ ਜਿਹੀ ਮਹਿਸੂਸ ਨਹੀਂ ਕੀਤੀ ਜਾਏਗੀ, ਕਿਉਂਕਿ ਉਹਨਾਂ ਦੇ ਉੱਤੇ ਜਿਹੜਾ ਦੁੱਖਾਂ ਦਾ ਪਹਾੜ ਜਿਹੜਾ ਉਹ ਡਿੱਗਿਆ। ਵੀ ਕਹਿ ਸਕਦੇ ਹਾਂ ਵੀ ਤਿੰਨ ਜਿਹੜੀਆਂ ਲਾਸ਼ਾਂ ਹੈਗੀਆਂ ਇੱਕੋ ਪਰਿਵਾਰ ਦੇ ਵਿੱਚ ਇੱਕੋ ਦਿਨ ਤੇ ਇੱਕੋ ਟਾਈਮ ਜਿਹੜੀਆਂ ਦੇਖਣ ਨੂੰ ਮਿਲੀਆਂ, ਉਹ ਆਪਣੇ ਆਪ ਦੇ ਵਿੱਚ ਦਰਸਾਉਂਦੀਆਂ ਵੀ ਕਿਸ ਤਰ੍ਹਾਂ ਜਿਹੜਾ ਵੀ ਇਹ ਹਾਦਸਾ ਹੋਇਆ, ਕਿਸ ਤਰ੍ਹਾਂ ਜਿਹੜੇ ਦੋਸ਼ੀ ਸੀਗੇ ਮੋਟਰਸਾਈਕਲ ਸਵਾਰ ਸੀ, ਉਹਨਾਂ ਨੇ ਕਾਰ ਤੇ ਫਾਇਰਿੰਗ ਕੀਤੀ, ਕਾਰ ਵਿੱਚ ਜਿਹੜੇ ਬੈਠੇ ਤਿੰਨ ਲੋਕ ਜਿਹੜੀ ਆ ਮੌਕੇ ਤੇ ਦਮ ਤੋੜ ਗਏ, ਜਦਕਿ ਦੋ ਜਿਹੜੇ ਸ਼ਖਸ ਹੈਗੇ ਆ ਉਹ ਆਪਣੀ ਜ਼ਿੰਦਗੀ ਤੇ ਮੌਤ ਦੀ ਜਿਹੜੀ ਲੜਾਈ ਆ ਉਹ ਲੜਦੇ ਦਿਖਾਈ ਦੇ ਰਹੇ ਆ, ਕਿਉਂਕਿ ਡਾਕਟਰਾਂ ਵੱਲੋਂ ਉਹਨਾਂ ਦਾ ਵੀ ਇਲਾਜ ਕੀਤਾ ਜਾ ਰਿਹਾ। ਤੇ ਹੁਣ ਜਿਹੜਾ ਵੀ police ਪ੍ਰਸ਼ਾਸਨ ਵੱਲੋਂ ਜਾਂ ਹਸਪੀਟਲ ਪ੍ਰਸ਼ਾਸਨ ਵੱਲੋਂ ਜਿਹੜੀਆਂ ਲਾਸ਼ਾਂ ਨੂੰ ਜਿਹੜਾ ਉਹ ਹੈਗਾ ਵੀ ਰੈਫਰ ਕੀਤਾ ਜਾ ਰਿਹਾ ਫਰੀਦਕੋਟ ਵਾਸਤੇ, ਤੇ ਫਰੀਦਕੋਟ ਹੀ ਜਿਹੜਾ ਮੈਡੀਕਲ ਕਾਲਜ ਵਿੱਚ ਹੀ ਇਹਨਾਂ ਦਾ ਜਿਹੜਾ ਪੋਸਟਮਾਰਟਮ ਕਰਵਾਇਆ ਜਾਵੇਗਾ ਤੇ ਉੱਥੋਂ ਹੀ ਜਿਹੜੀ ਹੈ ਰਿਪੋਰਟ ਆਏਗੀ ਤਾਂ ਕਿ ਪਤਾ ਚੱਲ ਸਕੇਗਾ ਵੀ ਇਹਨਾਂ ਨੂੰ ਕਿੰਨੀਆਂ ਜਿਹੜੀਆਂ ਗੋਲੀਆਂ ਜਿਹੜੀਆਂ ਇਹਨਾਂ ਦੇ ਸਰੀਰ ਤੇ ਵੱਜੀਆਂ, ਕਿਸ ਤਰ੍ਹਾਂ ਜਿਹੜੀ ਇਹਨਾਂ ਦੀ ਮੌਤ ਹੋਈ ਹੈ। ਉਸ ਤੋਂ ਬਾਅਦ ਹੀ ਜਿਹੜੀਆਂ ਬੋਡੀਆਂ ਨੂੰ ਪੋਸਟਮਾਰਟਮ ਤੋਂ ਬਾਅਦ ਪਰਿਵਾਰ ਦੇ ਹਵਾਲੇ ਕੀਤਾ ਜਾਏਗਾ। ਵੀ ਕਹਿ ਸਕਦੇ ਹਾਂ ਵੀ ਇਹ ਜਿਹੜਾ ਸਬਰ ਜਿਹੜਾ ਵੀ ਬੰਨ ਜਿਹੜਾ ਹੈਗਾ ਪਰਿਵਾਰ ਦਾ, ਉਹ ਦੁੱਖਾਂ ਦਾ ਭਰਿਆ ਜਿਹੜਾ ਉਹ ਦਿਖਾਈ ਦੇ ਰਿਹਾ, ਕਿਉਂਕਿ ਇਹੋ ਜਿਹਾ ਦੁੱਖ ਪਰਿਵਾਰ ਦੇ ਵਿੱਚ ਆਇਆ ਕਿ ਇੱਕਦਮ ਹੀ ਜਿੱਥੇ ਖੁਸ਼ੀਆਂ ਹੋਣੀਆਂ ਚਾਹੀਦੀਆਂ ਸੀ ਉੱਥੇ ਗਮ ਹੀ ਜਿਹੜੇ ਉਹ ਨਜ਼ਰ ਆਏ। ਤੇ ਹੁਣ ਤੁਸੀਂ ਦੇਖ ਸਕਦੇ ਹੋ ਵੀ ਪ੍ਰਸ਼ਾਸਨ ਹੋਵੇ, police ਪ੍ਰਸ਼ਾਸਨ ਹੋਵੇ, ਪੂਰਾ ਪੰਜਾਬ ਦਾ police ਪ੍ਰਸ਼ਾਸਨ ਅਮਲਾ ਹੀ ਵੀ ਕਹਿ ਸਕਦੇ ਹਾਂ ਵੀ ਇੱਕ ਵਾਸਤੇ ਜਿਹੜਾ ਪੂਰਾ ਪੰਜਾਬ ਹੀ ਜਿਹੜਾ ਸ਼ੋਕ ਦੇ ਵਿੱਚ ਜਿਹੜਾ ਦਿਖਾਈ ਦੇ ਰਿਹਾ, ਕਿਉਂਕਿ ਦਿਖਾਈ ਦੇ ਰਿਹਾ ਵੀ ਕਿਸ ਤਰ੍ਹਾਂ ਜਿਹੜੀ ਆ ਵਾਰਦਾਤਾਂ ਹੋਈਆਂ ਲਗਾਤਾਰ। ਖਾਸ ਤੌਰ ਤੇ ਸਰਹੱਦੀ ਇਲਾਕਾ firozpur ਹੈਗਾ ਤੇ ਉੱਥੇ ਗੋਲੀਆਂ ਦੀਆਂ ਜਿਹੜੀਆਂ ਚੱਲਣ ਦੀਆਂ ਜਿਹੜੀਆਂ ਵਾਰਦਾਤਾਂ ਉਹ ਲਗਾਤਾਰ ਹੁੰਦੀਆਂ ਤੇ ਕਈ ਜਿਹੜੇ ਆਮ ਲੋਕ ਆਪਣੀਆਂ ਜਾਨਾਂ ਵੀ ਜਿਹੜੀਆਂ ਗੁਆ ਚੁੱਕੇ ਨੇ ਤੇ ਹੁਣ ਵੀ ਜਿਹੜੇ ਗੁਆਉਂਦੇ ਦਿਖਾਈ ਦੇ ਰਹੇ ਨੇ। ਤੇ ਲੋਕ ਚਾਹੁੰਦੇ ਨੇ ਵੀ ਇਹਦੇ ਤੇ ਪੂਰੀ ਤਰ੍ਹਾਂ police ਪ੍ਰਸ਼ਾਸਨ ਵੱਲੋਂ ਕੰਟਰੋਲ ਜਿਹੜਾ ਹੋਣਾ ਚਾਹੀਦਾ, ਖਾਸ ਤੌਰ ਤੇ ਡੀਜੀਪੀ ਸਾਹਿਬ ਵੱਲੋਂ ਜਿਹੜਾ ਵੀ ਆਦੇਸ਼ ਜਾਰੀ ਹੋਣੇ ਚਾਹੀਦੇ ਆ ਵੀ ਪੂਰੀ ਤਰ੍ਹਾਂ ਇਹਨੂੰ ਕੰਟਰੋਲ ਕੀਤਾ ਜਾਵੇ ਤਾਂ ਜੋ ਕੋਈ ਵੀ ਸ਼ਰਾਰਤੀ ਅਨਸਰ ਆਪਣਾ ਵੀ ਕਹਿੰਦੇ ਵੀ ਆਮ ਸ਼ਰੀਫ ਲੋਕਾਂ ਨੂੰ ਜਿਹੜਾ ਟਾਰਗੇਟ ਨਾ ਕਰ ਸਕਣ ਤੇ ਇਹੋ ਜਿਹੀਆਂ ਗੋਲੀਆਂ ਬਾਰੀਆਂ ਨਾ ਕਰ ਸਕਣ। ਤੇ ਗੋਲੀ ਜਿਹੜੀਆਂ ਚੱਲਣ ਦੀਆਂ ਜਿਹੜੀਆਂ ਵਾਰਦਾਤਾਂ police ਤਰ੍ਹਾਂ ਨੂੰ ਚਾਹੀਦਾ ਪੂਰੀ ਨਕੇਲ ਕੱਸਣ ਤਾਂ ਜੋ ਇਹੋ ਜਿਹੀ ਵਾਰਦਾਤਾਂ ਰੋਕ ਸਕਣ ਤੇ ਮਾਵਾਂ ਦੀਆਂ ਜਿਹੜੇ ਜਵਾਨ ਜਿਹੜੇ ਪੁੱਤ ਨੇ ਚਾਹੇ ਧੀ ਹੈ ਉਹ ਆਪਣੀਆਂ ਜਵਾਨ ਜਾਨਾਂ ਜਿਹੜੀਆਂ ਨਾ ਗਵਾ ਸਕਣ। ਕੱਲ੍ਹ firozpur ਵਿੱਚ ਚੱਲੀਆਂ ਤਾਬੜਤੋੜ ਗੋਲੀਆਂ ਦੇ ਵਿੱਚ Triple ਮਰਡਰ ਜਿਹੜਾ ਹੋਇਆ ਤੇ ਉਹਦੇ ਵਿੱਚ ਲਗਾਤਾਰ police ਪ੍ਰਸ਼ਾਸਨ ਵੱਲੋਂ ਵੀ ਜਾਂਚ ਜਿਹੜੀ ਆ ਕੀਤੀ ਜਾ ਰਹੀ ਹੈ, ਚਾਹੇ ਉਹ ਸਪੋਰਟ ਤੇ ਹੋਣ ਚਾਹੇ ਉਹ ਛਾਪੇਮਾਰੀ ਹੋਵੇ, ਲਗਾਤਾਰ ਜਿਹੜੀ ਆ police ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। 11 ਲੋਕਾਂ ਦੇ ਮਾਮਲਾ ਦਰਜ ਕਰ ਦਿੱਤਾ ਗਿਆ, ਜਿਨ੍ਹਾਂ ਵਿੱਚੋਂ 8 ਜਿਹੜੇ ਲੋਕ ਹੈਗੇ ਨੇ ਵੀ ਉਹਨਾਂ ਬਾਈ ਨੇਮ ਕੀਤਾ ਗਿਆ, ਯਾਨੀ ਕਿ 3 ਅਣਪਛਾਤਿਆਂ ਦੇ ਜਿਹੜਾ ਮਾਮਲਾ ਦਰਜ ਕੀਤਾ ਗਿਆ। ਜਦੋਂ ਇਸ ਬਾਰੇ ਅਸੀਂ ਜਾਣਕਾਰੀ ਲੈਣ ਵਾਸਤੇ police ਅਧਿਕਾਰੀਆਂ ਕੋਲ ਪਹੁੰਚੇ ਹਾਂ, ਜਿਹੜਾ ਐਸਐਸਪੀ ਮੈਮ ਹੋਣ ਚਾਹੇ ਐਸਪੀਡੀ ਹੋਣ, ਉਹ ਵੀ ਕੋਈ ਵੀ ਕੈਮਰੇ ਸਾਹਮਣੇ ਬੋਲਣ ਨੂੰ ਤਿਆਰ ਨਜ਼ਰ ਹੀ ਨਹੀਂ ਪੈ ਰਿਹਾ। ਐਡਾ ਵੱਡਾ ਮਾਮਲਾ, ਲੇਕਿਨ ਮੀਡੀਆ ਤੋਂ ਆਖਿਰ ਕਿਉਂ ਦੂਰੀ ਬਣਾਈ ਜਾ ਰਹੀ ਹੈ? ਇਹ ਸਵਾਲ ਤਾਂ ਜਿਹੜਾ police ਪ੍ਰਸ਼ਾਸਨ ਤੇ ਉੱਠਣਾ ਉਹ ਲਾਜ਼ਮੀ ਹੈ, ਕਿਉਂਕਿ ਜਦੋਂ ਪਰਚਾ ਹੀ ਦਰਜ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਜਿਹੜੇ ਮੀਡੀਆ ਨੂੰ ਦੱਸਣ ਵਿੱਚ ਕਿਉਂ ਗੁਰੇਜ਼ ਕੀਤਾ ਜਾ ਰਿਹਾ? ਕਿਉਂਕਿ ਮੀਡੀਆ ਵੱਲੋਂ ਵੀ ਇਹ ਸਵਾਲ ਕਰਨੇ ਲਾਜ਼ਮੀ ਹੈ ਵੀ ਜਦੋਂ ਬਾਈ ਨੇਮ ਪਰਚੇ ਦਰਜ ਹੋ ਗਏ, ਜਦੋਂ ਆਰੋਪੀਆਂ ਦੀ police ਨੇ ਪਛਾਣ ਜਦੋਂ ਕਰ ਲਈ ਗਈ ਹੈ, ਤਾਂ ਫਿਰ ਉਹਨਾਂ ਨੂੰ ਫੜਿਆ ਕਿਉਂ ਨਹੀਂ ਗਿਆ? ਹਜੇ ਤੱਕ ਕੋਈ ਵੀ ਦੋਸ਼ੀ ਜਿਹੜੀ ਹੈ police ਦੇ ਕਬਜ਼ੇ ਵਿੱਚ ਨਹੀਂ ਹੈਗਾ ਤੇ police ਦੀ ਪਹੁੰਚ ਤੋਂ ਕਾਫੀ ਦੂਰ ਹੀ ਦਿਖਾਈ ਦੇ ਰਿਹਾ। ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਵੀ ਜਿਹੜੇ ਕੱਲ੍ਹ ਜਿਹੜੀ ਘਟਨਾ ਵਾਪਰੀ, ਤਿੰਨ ਮੋਟਰਸਾਈਕਲ ਸਵਾਰ ਲੋਕ ਸੀਗੇ ਜਿਨ੍ਹਾਂ ਨੇ ਕਾਰ ਦੇ ਉੱਤੇ ਫਾਇਰਿੰਗ ਕੀਤੀ, ਜਿਨ੍ਹਾਂ ਵਿੱਚ ਪੰਜ ਲੋਕ ਜਿਹੜੇ ਸ਼ਾਮਲ ਸੀ, ਉਹਨਾਂ ਚੋਂ ਤਿੰਨ ਲੋਕਾਂ ਦੀ ਜਿਹੜੀ ਆ ਮੌਕੇ ਤੇ ਹੀ ਮੌਤ ਹੋ ਗਈ। ਇੱਕ ਕੁੜੀ ਵੀ ਉਹਦੇ ਵਿੱਚ ਸ਼ਾਮਲ ਸੀ ਤੇ ਦੋ ਜਿਹੜੇ ਸ਼ਖਸ ਹੈਗੇ ਆ ਉਹਨਾਂ ਦਾ ਇਲਾਜ ਜਿਹੜਾ ਪ੍ਰਾਈਵੇਟ ਹਸਪੀਟਲ ਵਿੱਚ ਚੱਲਦਾ ਪਿਆ। Police ਪ੍ਰਸ਼ਾਸਨ ਵੱਲੋਂ ਭਾਵੇਂ ਕਾਰਵਾਈ ਦੀਆਂ ਲਗਾਤਾਰ ਦਾਅਵੇ ਕੀਤੇ ਜਾ ਰਹੇ ਹੋਣ, ਕੱਲ੍ਹ ਦੇ ਜਿਹੜੇ ਦਾਅਵੇ ਕੀਤੇ ਜਾ ਰਹੇ ਆ, ਪਰਚਾ ਜ਼ਰੂਰ ਦਰਜ ਕੀਤਾ, ਪਹਿਚਾਣ ਜ਼ਰੂਰ ਦੋਸ਼ੀਆਂ ਦੀ ਕੀਤੀ ਹੈ, ਇੱਕ ਮੋਟਰਸਾਈਕਲ ਤਿੰਨ ਸਵਾਰਾਂ ਦੀ ਜਿਹੜੀ ਤਸਵੀਰਾਂ ਵੀ ਜਿਹੜੀ ਜਨਤਕ ਕੀਤੀਆਂ, ਲੇਕਿਨ ਉਸ ਦੇ ਬਾਵਜੂਦ ਕੋਈ ਵੀ ਦੋਸ਼ੀ ਹਜੇ ਫੜਿਆ ਨਹੀਂ ਗਿਆ। ਇਹ ਸਵਾਲ ਜਿਹੜਾ police ਪ੍ਰਸ਼ਾਸਨ ਤੇ ਉੱਠਦਾ ਦਿਖਾਈ ਦੇ ਰਿਹਾ ਤੇ ਉਸ ਤੋਂ ਬਾਅਦ ਜਿਹੜੇ ਆ ਮੀਡੀਆ ਨਾਲ ਜਦੋਂ ਗੱਲਬਾਤ ਕਰਨ ਦੀ ਗੱਲ ਆਉਂਦੀ ਹੈ ਤੇ ਉਸ ਤੋਂ ਵੀ ਜਿਹੜੀ ਆ ਦੂਰੀ ਬਣਾਈ ਜਾਂਦੀ ਹੈ। ਤੇ ਇਹ ਸਵਾਲ ਜਿਹੜੇ ਇਸ ਗੱਲ ਤੇ police ਤੇ ਖੜੇ ਹੁੰਦੇ ਆ ਵੀ ਆਖਿਰ ਕੀ ਛੁਪਾਇਆ ਜਾ ਰਿਹਾ, ਆਖਿਰ ਦੋਸ਼ੀਆਂ ਨੂੰ ਜੇ ਇਹ ਫੜਨ ਦੀ ਲਾਪਰਵਾਹੀ ਹੈ ਜਾਂ ਜਿਹੜੀ ਚੂਕ ਹੋ ਰਹੀ ਹੈ police ਤੋਂ, ਉਸ ਚੀਜ਼ ਨੂੰ ਕਿਉਂ ਬਚਿਆ ਜਾ ਰਿਹਾ? ਇਸ ਦੇ ਸਵਾਲ ਜਿਹੜੇ police ਪ੍ਰਸ਼ਾਸਨ ਨੂੰ ਆਖਿਰ ਤਾਂ ਦੇਣੇ ਹੀ ਪੈਣਗੇ, ਅਧਿਕਾਰੀਆਂ ਨੂੰ ਦੇਣੇ ਹੀ ਪੈਣਗੇ। ਵਿਜ਼ਿਟ ਜ਼ਰੂਰ ਕੀਤੀ ਜਾ ਰਹੀ ਹੈ, ਮੁਆਇਨਾ ਜ਼ਰੂਰ ਕੀਤਾ ਜਾ ਰਿਹਾ, ਉੱਥੋਂ ਤੱਕ ਪਹੁੰਚ ਜ਼ਰੂਰ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਜਿਹੜੇ ਹੁਣ ਪੋਸਟਮਾਰਟਮ ਕਰਾਉਣ ਦੀ ਜਿਹੜੀ ਜ਼ਿੰਮੇਵਾਰੀ ਹੈ, ਜਿਹੜਾ ਚੈਲੰਜ ਹੈ, ਉਹ ਵੀ ਸਾਹਮਣੇ ਆ ਰਿਹਾ, ਕਿਉਂਕਿ ਡਾਕਟਰਾਂ ਦੀ ਜਿਹੜਾ ਇੱਕ ਬੋਰਡ ਜਿਹੜਾ ਗਠਿਤ ਕੀਤਾ ਗਿਆ ਸੀ, ਜਿਹਦੇ ਵਿੱਚੋਂ ਤਿੰਨ ਜਿਹੜੇ ਲਾਸ਼ਾਂ ਹੈਗੀਆਂ ਉਹਨਾਂ ਨੂੰ ਇੱਥੋਂ ਰੈਫਰ ਫਰੀਦਕੋਟ ਕਰ ਦਿੱਤਾ ਗਿਆ। ਫਰੀਦਕੋਟ ਮੈਡੀਕਲ ਕਾਲਜ ਦੇ ਵਿੱਚ ਹੁਣ ਤਿੰਨਾਂ ਲਾਸ਼ਾਂ ਦਾ ਪੋਸਟਮਾਰਟਮ ਹੋਏਗਾ ਤੇ ਉੱਥੇ ਰਿਪੋਰਟ ਜਿਹੜੀ ਬਣ ਕੇ ਤਿਆਰ ਹੋਏਗੀ ਤੇ ਉਸ ਤੋਂ ਬਾਅਦ ਅਗਲਾ ਰੂਪ police ਪ੍ਰਸ਼ਾਸਨ ਕੀ ਲੈਂਦਾ ਇਹ ਦੇਖਣਾ ਬਾਕੀ ਹੋਵੇਗਾ, ਕਿਉਂਕਿ ਡਾਕਟਰਾਂ ਵੱਲੋਂ ਇੱਕ ਵਾਰੀ ਜਿਹੜੀਆਂ ਤਿੰਨੋਂ ਮ੍ਰਿਤਕ ਲਾਸ਼ਾਂ ਦੀ ਜਿਹੜੀ ਆ ਪੋਸਟਮਾਰਟਮ ਵਾਸਤੇ ਜਿਹੜਾ ਇੱਥੋਂ ਰੈਫਰ ਕਰ ਦਿੱਤਾ ਗਿਆ ਤੇ ਹੁਣ ਫਰੀਦਕੋਟ ਮੈਡੀਕਲ ਕਾਲਜ ਦੇ ਵਿੱਚ ਤਿੰਨਾਂ ਦਾ ਜਿਹੜਾ ਪੋਸਟਮਾਰਟਮ ਹੋਏਗਾ। ਲੇਕਿਨ ਆਖਿਰ police ਨੂੰ, ਅਧਿਕਾਰੀਆਂ ਨੂੰ ਇਹ ਜਵਾਬ ਦੇਣਾ ਜ਼ਰੂਰ ਬਣੇਗਾ ਵੀ ਆਖਿਰ ਇਸ case ਦੇ ਵਿੱਚ, ਕਿਉਂਕਿ ਵੱਡਾ ਇੱਕ ਮਾਮਲਾ ਹੈ ਜਿਹੜਾ ਪੰਜਾਬ ਨੂੰ ਵੀ ਜਿਹੜਾ ਹਿਲਾ ਕੇ ਰੱਖ ਦਿੱਤਾ, ਭਾਵੇਂ ਸਰਹੱਦੀ ਇਲਾਕੇ ਦੇ ਵਿੱਚ ਲਗਾਤਾਰ ਤਾਬੜਤੋੜ ਜਿਹੜੀਆਂ ਗੋਲੀਆਂ ਚੱਲੀਆਂ ਤੇ ਉਸ ਦੇ ਵਿੱਚ ਕਿਉਂ ਛੁਪਾਇਆ ਜਾ ਰਿਹਾ, ਕਿਉਂ ਇਹਦਾ ਜਵਾਬ ਨਹੀਂ ਦਿੱਤਾ ਜਾ ਰਿਹਾ? ਇਸ ਸਵਾਲ ਦੇ ਜਵਾਬ ਤਾਂ ਹੁਣ ਜਦੋਂ ਅਧਿਕਾਰੀ ਸਾਹਮਣੇ ਇੱਕ ਵਾਰ ਫਿਰ ਆਉਣਗੇ ਉਹ ਦੱਸਣਗੇ, ਕਿਉਂਕਿ ਜਦੋਂ ਸਾਹਮਣੇ ਆਏ ਸੀ ਤੇ ਉਹ ਮੀਡੀਆ ਤੋਂ ਬਚਦੇ ਨਜ਼ਰ ਆਏ ਤੇ ਬਸ ਇਹ ਕਹਿੰਦੇ ਨਜ਼ਰ ਆਏ ਵੀ ਹਜੇ ਜਾਂਚ ਚੱਲਦੀ ਪਈ ਹੈ ਤੇ ਉਸ ਤੋਂ ਬਾਅਦ ਇਸ ਚੀਜ਼ ਦਾ ਖੁਲਾਸਾ ਕਰਾਂਗੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, Firozpur.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।